Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਮੋਹਾਲੀ ਦੀ ਇੱਕ ਅਦਾਲਤ ਨੇ ਜ਼ਿਲ੍ਹਾ ਪੁਲਿਸ ਦੇ ਸਾਈਬਰ ਸੈੱਲ ਦੀ ਲੇਡੀ ਇੰਸਪੈਕਟਰ ਵੱਲੋਂ ਕੀਤੀ ਐਕਸਟੋਰਸ਼ਨ ਅਤੇ ਵਿਜੀਲੈਂਸ ਬਿਊਰੋ ਦੀ ਟਰੈਪ ਟੀਮ ਵੱਲੋਂ ਟਰੈਪ ਬਾਰੇ ਇਨਫੋਰਮੇਸ਼ਨ ਲੀਕ ਕੀਤੇ ਜਾਣ ਬਾਰੇ ਜੋ ਗੱਲ ਕਹੀ ਹੈ, ਉਸ ਬਾਰੇ ਇਹ ਖਬਰ ਹੋਏਗੀ। ਹੁਣ ਖਬਰ ਵਿਸਤਾਰ 'ਚ। ਐਡੀਸ਼ਨਲ ਸੈਸ਼ਨ ਜੱਜ ਸੰਦੀਪ ਸਿੰਗਲਾ ਨੇ 3/4/24 ਨੂੰ Inspector Amanjot Kaur posted in office of SSP Mohali Sandeep Garg, ਜਿੱਥੇ ਕਿ ਇੱਕ ਸਾਈਬਰ ਸੈੱਲ ਚੱਲਦਾ ਹੈ, ਉਸ ਵੱਲੋਂ ਫਿਰੌਤੀ ਦੇ ਸੰਬੰਧ ਦੇ ਵਿੱਚ ਡੀਜੀਪੀ ਗੌਰਵ ਯਾਦਵ ਨੂੰ ਤੁਰੰਤ FIR ਦਰਜ ਕਰਕੇ ਲੇਡੀ ਇੰਸਪੈਕਟਰ ਅਮਨਜੋਤ ਕੌਰ ਨੂੰ ਹਿਰਾਸਤ 'ਚ ਲੈ ਕੇ, ਯਾਨੀ ਕਿ ਗ੍ਰਿਫਤਾਰ ਕਰਕੇ ਉਸ ਦੀ ਇੰਟਰੋਗੇਸ਼ਨ ਕਰਨ ਲਈ ਕਿਹਾ। ਮੋਹਾਲੀ ਪੁਲਿਸ ਦੀ ਕਾਰਕਰਦਗੀ ਬਾਰੇ ਅਦਾਲਤ ਵੱਲੋਂ ਰੀਸੈਂਟ ਟਾਈਮਸ 'ਚ ਇਹ ਘੱਟੋ ਘੱਟ ਤੀਜਾ ਮਾਮਲਾ ਹੈ ਜਿਸ ਤੇ ਪੁਲਿਸ ਦੀ ਇੰਟੈਗ੍ਰਿਟੀ ਤੇ ਸ਼ੱਕ ਕੀਤਾ ਗਿਆ ਹੈ ਅਦਾਲਤ ਵੱਲੋਂ। ਵਿਜੀਲੈਂਸ ਬਿਊਰੋ ਦੀ ਟਰੈਪ ਟੀਮ ਦੇ ਸੁਪਰਵਾਈਜ਼ਰੀ ਆਫੀਸਰ AIG Manmohan Sharma ਤੇ ਵੀ ਜੱਜ ਸੰਦੀਪ ਸਿੰਗਲਾ ਨੇ ਸਵਾਲ ਖੜੇ ਕੀਤੇ ਨੇ। ਇੰਸਪੈਕਟਰ ਅਮਨਜੋਤ ਕੌਰ ਦੀਆਂ ਤੁਸੀਂ ਸਕਰੀਨ ਤੇ ਦੋ ਤਸਵੀਰਾਂ ਵੇਖੋ। ਇੱਕ ਤਾਂ ਉਸ ਦੀ ਵਰਦੀ 'ਚ ਤਸਵੀਰ ਹੈ, ਦੂਜੀ ਤਸਵੀਰ ਉਹਦੀ ਇੱਕ ਲੇਜ਼ਰ ਟਾਈਮ 'ਚ ਆਲ੍ਹਣਾ ਝੂਲਦਿਆਂ ਦੀ ਹੈ। ਜੱਜ ਸਾਹਿਬ ਦੇ ਆਦੇਸ਼ ਬਾਰੇ ਜਦੋਂ ਅਸੀਂ ਸੰਪਰਕ ਕੀਤਾ ਇੰਸਪੈਕਟਰ ਅਮਨਜੋਤ ਕੌਰ ਨਾਲ, ਤੁਸੀਂ ਸਕਰੀਨ ਤੇ ਸਾਡਾ ਮੈਸੇਜ ਵੇਖ ਸਕਦੇ ਹੋ, ਤਾਂ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਪਰ ਦੂਜੇ ਪਾਸੇ ਜਦੋਂ ਅਸੀਂ ਵਿਜੀਲੈਂਸ ਬਿਊਰੋ ਦੇ ਨਾਲ ਸੰਪਰਕ ਕੀਤਾ, ਉਹਨਾਂ ਦੇ ਇੱਕ ਵੱਡੇ ਅਧਿਕਾਰੀ ਨੇ ਸਾਨੂੰ ਕਿਹਾ ਕਿ ਅਸੀਂ ਟਰੈਪ ਕਰਨ ਬਾਰੇ ਇਨਫੋਰਮੇਸ਼ਨ ਲੀਕ ਨਹੀਂ ਕਰਦੇ, ਪਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਦੋਸ਼ੀ ਨੂੰ ਟਰੈਪ ਆਫੀਸਰ ਤੇ ਸ਼ੱਕ ਹੋ ਜਾਂਦਾ, ਉਹਦੀ ਬਾਡੀ ਲੈਂਗੁਏਜ ਵਗੈਰਾ ਤੇ ਸ਼ੱਕ ਹੋ ਜਾਂਦਾ ਤੇ ਟਰੈਪ ਫੇਲ ਹੋ ਜਾਂਦਾ। ਖੈਰ, ਇਹ ਗੱਲ ਮੰਨਣਯੋਗ ਹੈ, ਪਰ ਜੇ ਟਰੈਪ ਇਸੇ ਕੇਸ 'ਚ ਦੋ ਵਾਰੀ ਫੇਲ ਹੋ ਜੇ, ਇੱਕ ਵਾਰੀ ਤਾਂ ਇੰਸਪੈਕਟਰ ਅਮਨਜੋਤ ਕੌਰ ਨੂੰ ਫੜਨ ਵੇਲੇ ਫੇਲ ਹੋ ਗਿਆ ਤੇ ਦੂਜੀ ਵਾਰੀ ਜੇ ਸੋਹਾਣਾ ਥਾਣੇ ਦੇ ਮੁਨਸ਼ੀ ਨੂੰ ਫੜਨ ਵੇਲੇ ਟਰੈਪ ਫੇਰ ਫੇਲ ਹੋ ਜੇ, ਤੇ ਫਿਰ ਤੁਸੀਂ ਇਸ ਤੋਂ ਕੀ ਅੰਦਾਜ਼ਾ ਲਾਓਗੇ? ਇਹ ਦਰਸ਼ਕ ਖੁਦ ਸੋਚ ਸਕਦੇ ਨੇ।
ਸਾਈਬਰ ਸੈੱਲ ਦੀ ਇੰਸਪੈਕਟਰ ਅਮਨਜੋਤ ਕੌਰ ਵੱਲੋਂ ਰਚਿਆ ਸਕੈਂਡਲ ਜੋ ਸ਼ੁਰੂ ਹੋਇਆ 10/1/24 ਤੋਂ, ਰਾਤ ਦੇ 2:50 ਤੇ ਉਸ ਨੂੰ ਗੁਪਤ ਜਾਣਕਾਰੀ ਮਿਲਦੀ ਹੈ ਅਤੇ ਉਹ ਚੁਸਤ ਦਰੁਸਤ ਹੋ ਕੇ ਫੁਰਤੀ ਵਿਖਾਉਂਦੀ ਹੋਈ 3:55 ਤੇ ਪਰਚਾ ਦਰਜ ਕਰਕੇ ਰੇਡ ਮਾਰਦੀ ਹੈ ਇੱਕ IT company ਤੇ। ਉਸ ਦੇ ਜਿਹੜੇ ਮਾਲਕ ਹੁੰਦੇ ਆ ਵਿਜੇ ਰਾਜ ਕਠੂਰੀਆ ਅਤੇ ਚਾਰ ਹੋਰ ਲੋਕਾਂ ਨੂੰ ਗ੍ਰਿਫਤਾਰ ਕਰਕੇ ਥਾਣੇ ਲਿਆਉਂਦੀ ਹੈ। FIR number 9 dated 10/1/24, police station Sohana, under section 420, 120 B ਤੇ ਨਾਲ IT act 66 ਉਹਦਾ ਸੈਕਸ਼ਨ, ਉਹਦੇ ਤਹਿਤ ਦਰਜ ਹੋ ਜਾਂਦਾ ਪਰਚਾ। ਜੱਜ ਸਾਹਿਬ ਅੱਗੇ ਲਿਖਦੇ ਆ, ਜਿਸ ਢੰਗ ਤਰੀਕੇ ਨਾਲ ਇੰਸਪੈਕਟਰ ਨੇ ਪਰਚਾ ਦਰਜ ਕੀਤਾ ਉਹ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੀ ਉਲੰਘਣਾ ਹੈ। ਮੈਡਮ ਜੀ ਅਮਨਜੋਤ ਕੌਰ ਫਿਰ 50 ਲੱਖ ਰੁਪਈਆ ਮੰਗਦੇ ਆ, ਕੀ ਤੋਂ? ਰਾਜ ਕਠੂਰੀਏ ਤੋਂ, ਵਿਜੇ ਰਾਜ ਕਠੂਰੀਏ ਤੋਂ। ਕਹਿੰਦੀ ਆ ਮੈਂ ਤੈਨੂੰ ਕੁੱਟੂ ਮਾਰੂੰਗੀ ਨਹੀਂ, ਤੇਰੀ ਜ਼ਮਾਨਤ ਕਰਾ ਦੂੰਗੀ, 50 ਲੱਖ ਰੁਪਈਆ ਦੇ। ਵਿਜੇ ਰਾਜ ਕਠੂਰੀਆ ਪਹਿਲਾਂ ਨਾ ਕਰ ਦਿੰਦਾ, ਫਿਰ ਉਹਦੀਆਂ ਅੱਡੀਆਂ ਚੱਕ ਕੇ ਉਹ ਤੇ ਡੰਡੇ ਨਾਲ ਸੱਟਾਂ ਮਾਰੀਆਂ ਜਾਂਦੀਆਂ ਤੇ ਫਿਰ ਵਿਚਾਰਾ ਮੰਨ ਜਾਂਦਾ। ਤੇ ਫਿਰ ਜਦੋਂ ਮੰਨ ਜਾਂਦਾ ਅਗਲੇ ਦਿਨ ਨੈਗੋਸ਼ੀਏਸ਼ਨ ਕਰਦਾ। ਨੈਗੋਸ਼ੀਏਸ਼ਨ 'ਚ ਇੰਸਪੈਕਟਰਨੀ ਉਹਨੂੰ ਡਿਸਕਾਊਂਟ ਦਿੰਦੀ ਹੈ, ਕਹਿੰਦੀ ਚੰਗਾ ਫਿਰ 25 ਲੱਖ ਰੁਪਈਏ 'ਚ ਆਪਾਂ ਗੱਲ ਨਿਬੇੜ ਲੈਂਦੇ ਹਾਂ। 12/1/24 ਨੂੰ ਨੈਗੋਸ਼ੀਏਸ਼ਨ 25 ਲੱਖ ਤੇ ਖੜ੍ਹ ਜਾਂਦੀ ਹੈ ਤੇ ਉਦੋਂ ਬਾਅਦ 13/1/24 ਨੂੰ ਕਠੂਰੀਆ ਦੀ ਗੱਲ ਫੋਨ ਨੰਬਰ 8264819152 ਤੋਂ ਉਸ ਦੀ ਘਰਵਾਲੀ ਸੁਨੀਤਾ ਕਠੂਰੀਆ ਨਾਲ ਕਰਵਾਈ ਜਾਂਦੀ ਹੈ। ਸੁਨੀਤਾ ਰਿਕਾਰਡਿੰਗ ਕਰ ਲੈਂਦੀ ਹੈ ਅਤੇ ਸਾਡੇ ਸਾਈਬਰ ਸੈੱਲ ਵਾਲੇ ਸੂਤਰ ਦੱਸਦੇ ਨੇ ਕਿ ਅਸੀਂ ਕਾਫੀ ਦਿਨ ਤੋਂ ਇਸ ਨੰਬਰ ਦੀ ਪੈੜ ਨੱਪ ਰਹੇ ਹਾਂ, ਇਹ ਲਗਾਤਾਰ ਬੰਦ ਆ ਰਿਹਾ ਹੈ। ਹੋਰ ਤੁਹਾਨੂੰ ਅੱਗੇ ਦੱਸਦੇ ਹਾਂ ਕਿ 13/1/24 ਨੂੰ ਹੀ ਕਠੂਰੀਆ ਨੂੰ ਆਪਣਾ ਫੋਨ ਤੇ ਲੈਪਟਾਪ ਕੰਪਿਊਟਰ ਵਾਪਸ ਦੇ ਦਿੰਦੀ ਹੈ ਥਾਣੇਦਾਰਨੀ। ਤੇ ਫਿਰ ਉਹ ਅੱਗੇ ਗੱਲ ਕੀ ਕਰਦਾ, ਉਹ ਆਪਣੀ ਫੈਮਿਲੀ ਨਾਲ ਗੱਲ ਕਰਦਾ ਦੁਬਾਰਾ, ਤੇ ਨਾਲ ਇੱਕ ਫੈਮਿਲੀ ਫਰੈਂਡ ਹੁੰਦੀ ਆ Palak Dev, advocate, Punjab and Haryana high court ਨਾਲ, ਉਹਦੇ ਨਾਲ ਗੱਲ ਕਰਦਾ ਹੈ। ਦੱਸਦਾ ਕਿ 25 ਲੱਖ ਰੁਪਏ 'ਚ ਗੱਲ ਨਿਬੜ ਗਈ ਤੇ ਨਾਲ ਵਕੀਲਣੀ ਨੂੰ ਕਹਿੰਦਾ ਬੀਬਾ ਤੂੰ ਵੀ ਆ ਜੀ। ਇਹ ਜਿਹੜੀ ਸੁਨੀਤਾ ਕਠੂਰੀਆ, she is a young lawyer, convent school 'ਚ ਪੜ੍ਹੀ ਲਿਖੀ ਆ, ਕਸੌਲੀ 'ਚ ਪੜ੍ਹੀ ਆ ਤੇ ਪੰਜਾਬ ਯੂਨੀਵਰਸਿਟੀ 'ਚੋਂ ਇਹਨੇ ਲਾਅ ਕੀਤੀ ਆ ਤੇ ਨਾਲ ਫਿਰ ਨੋਇਡਾ ਤੋਂ ਅਮਿਟੀ ਯੂਨੀਵਰਸਿਟੀ ਤੋਂ ਇਹਨੇ ਕਾਰਪੋਰੇਟ ਲਾਅ ਵੀ ਪੜ੍ਹਿਆ।
ਆਹ ਤਸਵੀਰ ਤੁਸੀਂ ਪਲਕ ਦੇਵ ਦੀ ਸਕਰੀਨ ਤੇ ਵੇਖੋ। ਹੁਣ ਤਿੰਨੋਂ ਜਣੇ, ਵਿਜੇ ਰਾਜ ਕਥੂਰੀਆ, ਉਹਦੀ ਘਰ ਵਾਲੀ ਸੁਨੀਤਾ ਕਥੂਰੀਆ ਅਤੇ ਐਡਵੋਕੇਟ ਪਲਕ ਦੇਵ ਇੰਸਪੈਕਟਰਨੀ ਦੇ ਦਫ਼ਤਰ ਪਹੁੰਚ ਕੇ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂ, ਮੰਨ ਜਾਂਦੇ ਵੀ 25 ਲੱਖ ਰੁਪਈਏ ਦੇ ਦਿੰਦੇ। ਪਲਕ ਦੇਵ ਥੋੜ੍ਹਾ ਜਿਹਾ ਹਿੰਮਤ ਕਰਦੀ ਆ ਤੇ ਉਹ ਸੁਨੀਤਾ ਨੂੰ ਲੈ ਕੇ ਪਹੁੰਚਦੀ ਆ ਵਿਜੀਲੈਂਸ ਬਿਊਰੋ ਦੇ ਦਫ਼ਤਰ। ਸੋਚਦੀ ਹੋਣੀ ਆ ਵੀ ਉੱਥੇ ਦਰਵੇਸ਼ ਬੈਠੇ ਆ, ਤੇ ਫਿਰ ਉੱਥੇ ਹੁੰਦਾ ਕੀ ਆ? ਵਿਜੀਲੈਂਸ ਬਿਊਰੋ ਦੇ ਅਫਸਰ, ਜਿਹਦੀ ਅਗਵਾਈ ਮਨਮੋਹਨ ਸ਼ਰਮਾ ਫਲਾਈਂਗ ਸਕੁਐਡ 1 ਵਾਲੇ ਕਰਦੇ ਆ, ਉਹ ਕਹਿੰਦੇ ਆ ਜੀ ਟਰੈਪ ਹੁਣੇ ਲਾਉਂਦੇ ਆ, ਹੁਣੇ ਫੜਦੇ ਆ। ਤੇ ਫਿਰ ਜਦੋਂ ਗੱਲਬਾਤ ਚੱਲਦੀ ਆ, ਪਲਕ ਨੂੰ ਇੱਕ ਫੋਨ ਆਉਂਦਾ। ਉਹਦਾ ਫੋਨ ਨੰਬਰ ਹੁੰਦਾ ਜੀ 8699748808। ਇਹ ਗਨਮੈਨ ਦੱਸਦਾ ਆਪਣੇ ਆਪ ਨੂੰ ਥਾਣੇਦਾਰਨੀ ਦਾ, ਤੇ ਉਹ ਪੈਸਿਆਂ ਦੇ ਬਾਰੇ ਪੁੱਛਦਾ ਕਦੋਂ ਮਿਲਣਗੇ। ਪਲਕ ਕਹਿੰਦੀ ਹੈ ਸਮਾਂ ਦਿਓ। ਖੈਰ, ਉਸ ਤੋਂ ਥੋੜ੍ਹੀ ਦੇਰ ਬਾਅਦ ਇਸੇ ਫੋਨ ਨੰਬਰ ਤੋਂ ਥਾਣੇਦਾਰਨੀ ਖੁਦ ਫੋਨ ਕਰਦੀ ਆ ਕਿ ਜੀ ਪੈਸੇ ਕਦੋਂ ਦਿਓਗੇ, ਕੈਸ਼ ਛੇਤੀ ਅਰੇਂਜ ਕਰੋ। ਸੋਮਵਾਰ ਤੱਕ ਦਾ ਟਾਈਮ ਮੰਗਦੀ ਆ ਐਡਵੋਕੇਟ ਪਲਕ ਦੇਵ। ਤੇ ਉਸ ਤੋਂ ਬਾਅਦ ਫਿਰ ਕੁਝ ਜਾਣਕਾਰੀਆਂ ਹੋਰ ਇਕੱਠੀਆਂ ਕਰਨ ਨੂੰ ਵਿਜੀਲੈਂਸ ਬਿਊਰੋ ਦੇ ਅਧਿਕਾਰੀ ਪਲਕ ਦੇਵ ਤੇ ਸੁਨੀਤਾ ਕਥੂਰੀਆ ਨੂੰ ਕਹਿੰਦੇ ਆ, ਤੇ ਫਿਰ ਉਦੋਂ ਬਾਅਦ ਟਰੈਪ ਹੋ ਜਾਂਦਾ ਫੇਲ ਤੇ ਗੱਲਬਾਤ ਸਾਰੀ ਲੀਕ ਹੋ ਜਾਂਦੀ ਹੈ। ਜਿਸ ਦਿਨ ਟਰੈਪ ਫੇਲ ਹੁੰਦਾ, ਉਸੇ ਦਿਨ ਅਮਨਜੋਤ ਕੌਰ ਸੁਨੀਤਾ ਕਥੂਰੀਆ ਦਾ ਨਾਮ FIR ਦੇ ਵਿੱਚ ਨੋਮੀਨੇਟ ਕਰ ਦਿੰਦੀ ਹੈ। ਪਹਿਲਾਂ ਉਹਦਾ ਨਾਮ ਪਰਚੇ 'ਚ ਹੁੰਦਾ ਨਹੀਂ। ਜਦੋਂ ਉਹਨੇ ਵੇਖਿਆ ਕਿ ਵਿਜੀਲੈਂਸ ਬਿਊਰੋ ਕੋਲ ਜਾ ਕੇ ਮੈਨੂੰ ਟਰੈਪ ਕਰਾਉਣ ਦੀ ਕੋਸ਼ਿਸ਼ ਕੀਤੀ, ਤਾਂ ਸੁਨੀਤਾ ਨੂੰ ਵੀ ਦੋਸ਼ੀ ਬਣਾ ਕੇ ਫਿਰ ਗ੍ਰਿਫਤਾਰੀ ਹੋ ਜਾਂਦੀ ਹੈ ਸੁਨੀਤਾ ਦੀ। ਪਲਕ ਦੇਵ ਹਜੇ ਤੱਕ ਤਾਂ ਬਚੀ ਹੋਈ ਆ। ਜੱਜ ਸਾਹਿਬ ਅੱਗੇ ਲਿਖਦੇ ਆ ਕਿ ਪਿਛਲੀਆਂ 2 ਤਰੀਕਾਂ ਤੋਂ ਐਡਵੋਕੇਟ ਪਲਕ ਦੇਵ ਅਦਾਲਤ ਦੇ ਵਿੱਚ ਨਹੀਂ ਆ ਰਹੀ, ਤੇ ਕਹਿੰਦੇ ਆ ਜੀ ਹੋ ਸਕਦਾ ਕਿ ਉਸ ਤੇ ਦਬਾਅ ਬਣਾਇਆ ਜਾ ਰਿਹਾ ਹੋਵੇ ਇੰਸਪੈਕਟਰਨੀ ਵੱਲੋਂ। ਤੇ ਨਾਲ ਕਹਿੰਦੇ ਆ ਜੀ ਜੋ ਤੱਥ ਮੇਰੇ ਸਾਹਮਣੇ ਨੇ, ਜੋ ਤੱਥ ਰਿਕਾਰਡ ਦੇ ਵਿੱਚ ਫਾਈਲ ਤੇ ਮੌਜੂਦ ਨੇ, ਅਦਾਲਤ ਉਹਨਾਂ ਤੋਂ ਅੱਖਾਂ ਨਹੀਂ ਮੋੜ ਸਕਦੀ, ਇਸ ਕਰਕੇ ਉਹ ਅਗਲੀ ਕਾਰਵਾਈ ਦੇ ਆਦੇਸ਼ ਦਿੰਦੇ ਨੇ। 7 ਪੇਜ ਦੇ ਅਦਾਲਤ ਦੇ ਹੁਕਮ ਦੇ ਵਿੱਚ ਪਲਕ ਦੇਵ ਦੇ ਬਿਆਨ ਨੂੰ ਕੋਟ ਕੀਤਾ ਗਿਆ। ਉਹਦੇ ਵਿੱਚ ਪਲਕ ਦੇਵ ਨੇ ਖੁਦ ਵੀ ਲਿਖਿਆ ਕਿ ਮੈਨੂੰ ਪੈਰਵੀ ਕਰਨ ਤੋਂ ਰੋਕਣ ਦੀ ਕੋਸ਼ਿਸ਼ ਪੁਲਿਸ ਕਰ ਰਹੀ ਹੈ। ਟਰੈਪ ਫੇਲ ਹੋਣ ਤੋਂ ਬਾਅਦ ਵਿਜੀਲੈਂਸ ਬਿਊਰੋ ਦੀ ਸਲਾਹ ਤੇ ਹੀ ਸ਼ਿਕਾਇਤ ਕੀਤੀ ਜਾਂਦੀ ਹੈ ਮੁੱਖ ਮੰਤਰੀ ਦੇ ਪੋਰਟਲ ਤੇ, DGP ਨੂੰ ਈਮੇਲ ਵੀ ਕੀਤੀ ਜਾਂਦੀ ਹੈ। ਕਿਹਾ ਜਾਂਦਾ ਹੈ ਕਿ SSP Sandeep Garg ਦੇ ਦਫ਼ਤਰ 'ਚ ਚੱਲਦੇ ਸਾਈਬਰ ਸੈੱਲ ਦੇ ਵੱਲੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ।
ਤੇ ਇਹ ਸਾਰਾ ਕੁਝ ਹਜੇ ਪੈਂਡਿੰਗ ਚੱਲ ਰਿਹਾ, ਕਾਰਵਾਈ ਦਾ ਨਿਚੋੜ ਕੋਈ ਨਿਕਲਿਆ ਨਹੀਂ। ਜਦੋਂ ਤੱਕ ਕੋਰਟ 'ਚ ਕੇਸ ਸਾਬਤ ਨਹੀਂ ਹੁੰਦਾ, ਪੁਲਿਸ ਇਹ ਸੋਚਦੀ ਹੋਣੀ ਆ ਮੋਹਾਲੀ ਦੀ, ਉਦੋਂ ਤੱਕ ਅਮਨਜੋਤ ਕੌਰ ਦੀ ਟਰਾਂਸਫਰ ਕਰਨ ਦੀ ਵੀ ਕੀ ਲੋੜ ਆ? ਕਹਿੰਦੇ ਨਾ ਜੀ, innocent till found guilty. Guilty ਕਿਹਨੇ ਫਾਈਂਡ ਕਰਨਾ ਹੁੰਦਾ? ਅਦਾਲਤ ਨੇ। ਜਦੋਂ ਤੱਕ ਕਹਿੰਦੇ ਜੀ ਸੁਪਰੀਮ ਕੋਰਟ ਦੋਸ਼ੀ ਮੰਨਦੀ ਨਹੀਂ, ਉਦੋਂ ਤੱਕ ਤਾਂ ਬੰਦਾ ਬੇਕਸੂਰ ਆ। ਗੱਲ ਵੀ ਠੀਕ ਆ ਟੈਕਨੀਕਲੀ। ਤੇ ਇਸ ਕਰਕੇ ਫਿਰ ਉਸ ਇੰਸਪੈਕਟਰ ਦੀ ਬਦਲੀ ਹੁਣ ਤੱਕ ਕੀਤੀ ਨਹੀਂ ਗਈ, ਉਸੇ ਤਰ੍ਹਾਂ ਠਾਠਾਂ ਮਾਰਦੀ ਦਫ਼ਤਰ ਆਉਂਦੀ ਆ। ਹੋਰ ਦੱਸਦੇ ਚੱਲਾਂ ਕਿ ਮੈਡਮ ਇੰਸਪੈਕਟਰਨੀ ਅਮਨਜੋਤ ਕੌਰ ਦਾ ਜਿਹੜਾ ਲੁਧਿਆਣੇ ਦਾ ਰਿਕਾਰਡ ਹੈ, ਉਹ ਤੇ ਨਿਗਾਹ ਮਾਰੋ ਜੇ। ਸਾਨੂੰ ਸੂਤਰ ਦੱਸਦੇ ਆ ਕਿ ਲੁਧਿਆਣੇ ਵੀ ਉਹਦੀ ਰਿਕਾਰਡਿੰਗ ਕਿਸੇ ਨੇ ਕਰ ਲਈ ਸੀ, ਜਿਵੇਂ ਪਲਕ ਦੇਵ ਤੇ ਸੁਨੀਤਾ ਕਥੂਰੀਆ ਨੇ ਇੱਥੇ ਮੋਹਾਲੀ ਵਾਲੇ ਮਾਮਲੇ 'ਚ ਉਹਦੀ ਕੀਤੀ ਆ। ਤੇ ਉੱਥੇ ਫਿਰ ਕੁਝ IPS ਅਫਸਰਾਂ ਨਾਲ ਨੇੜਤਾ ਹੋਣ ਕਾਰਨ ਇਸ ਥਾਣੇਦਾਰਨੀ ਦਾ ਬਚ ਬਚਾ ਹੋ ਗਿਆ ਸੀ, ਸਾਡੇ ਸੂਤਰ ਦੱਸਦੇ ਆ। ਹੁਣ ਤੁਹਾਨੂੰ ਅਸੀਂ ਆਪਣੇ ਵੱਲੋਂ ਇਕੱਠੀ ਕੀਤੀ ਜਾਣਕਾਰੀ ਦੱਸਦੇ ਹਾਂ। ਜਦੋਂ ਸੁਨੀਤਾ ਕਥੂਰੀਆ ਦੀ ਗ੍ਰਿਫਤਾਰੀ ਹੋ ਗਈ, ਉਹਦਾ ਨਾਮ ਪਰਚੇ ਦੇ ਵਿੱਚ ਥਾਣੇਦਾਰਨੀ ਨੇ ਐਡ ਕਰਤਾ, ਤਾਂ ਉਹਦਾ ਰਿਮਾਂਡ ਲਿਆ ਗਿਆ। ਸੁਹਾਣੇ ਥਾਣੇ ਦੀ ਹਵਾਲਾਤ ਦੇ ਵਿੱਚ ਰੱਖੀ ਗਈ। ਉੱਥੋਂ ਦਾ ਇੱਕ ਮੁਨਸ਼ੀ ਹਰ ਰੋਜ਼ ਉਹ ਤੋਂ 5000 ਰੁਪਈਆ ਮੰਗੇ, ਜਿਹੜਾ ਕਿ ਸੁਨੀਤਾ ਦਵਾ ਦਿੰਦੀ ਸੀ। ਫਿਰ ਦੂਜੇ ਦਿਨ, ਫਿਰ ਤੀਜੇ ਦਿਨ ਹੋਇਆ ਇਹ ਕਿ ਮਾਮਲਾ ਵਿਜੀਲੈਂਸ ਬਿਊਰੋ ਨੂੰ ਰਿਪੋਰਟ ਕੀਤਾ ਗਿਆ ਤੇ ਉਸੇ ਟੀਮ ਨੇ ਦੁਬਾਰਾ ਫੇਰ ਟਰੈਪ ਲਾਉਣ ਦੀ ਗੱਲ ਕਹੀ। ਟਰੈਪ ਫੇਰ ਲੱਗਿਆ, ਟਰੈਪ ਲੱਗਿਆ ਤੇ ਫੇਰ ਫੇਲ ਹੋ ਗਿਆ ਤੇ ਉਹ ਮੁਨਸ਼ੀ ਐਤਕੀ ਬਚ ਗਿਆ। ਪਹਿਲੀ ਵਾਰੀ ਇੰਸਪੈਕਟਰਨੀ ਬਚ ਗਈ। ਜ਼ਿਲ੍ਹਾ ਪੁਲਿਸ ਮੋਹਾਲੀ ਤੇ ਵਿਜੀਲੈਂਸ ਬਿਊਰੋ ਦੇ ਕੁਝ ਅਧਿਕਾਰੀ, ਲੱਗਦਾ ਹੈ ਇੱਥੋਂ ਸਾਬਤ ਹੁੰਦਾ ਹੈ ਕਿ ਆਪਸ 'ਚ ਰਲ ਮਿਲ ਕੇ ਚੱਲਦੇ ਆ। ਫੜਨ ਫੜਾਉਣ ਵਾਲਾ ਕੰਮ, ਛੱਡਣ ਛਡਾਉਣ ਵਾਲਾ ਕੰਮ ਉਹ ਖੁਦ ਮਿਲ ਜੁਲ ਕੇ ਕਰਦੇ ਆ। ਆਹ ਮੇਰੇ ਅਧਿਕਾਰ ਖੇਤਰ ਤੋਂ ਪਾਸੇ ਹੈ, ਲੈ ਹੁਣ ਤੂੰ ਫੜ ਲਾ, ਆਹ ਮੇਰੇ ਤੋਂ ਪਾਸੇ ਹੈ, ਹੁਣ ਤੂੰ ਫੜ ਲਾ। ਸੋ ਇਹ ਜਿਹੜੀ ਇਹਨਾਂ ਦੀ ਸਾਂਠ ਗਾਂਠ ਹੈ, ਇਹਦੇ ਨਾਲ ਇਨਸਾਫ ਲੋਕਾਂ ਨੂੰ ਨਹੀਂ ਮਿਲਦਾ, ਬਲਕਿ ਲੋਕਾਂ ਤੇ ਅੱਤਿਆਚਾਰ ਅਤੇ ਧੱਕੇਸ਼ਾਹੀ ਜ਼ਿਆਦਾ ਹੁੰਦੀ ਆ। ਐਡੀਸ਼ਨਲ ਸੈਸ਼ਨ ਜੱਜ ਸੰਦੀਪ ਸਿੰਗਲਾ ਅੱਗੇ ਲਿਖਦੇ ਆ ਕਿ ਜਦੋਂ ਵਿਜੀਲੈਂਸ ਬਿਊਰੋ ਤੋਂ ਮਾਮਲੇ ਦੀ ਸਟੇਟਸ ਰਿਪੋਰਟ ਮੰਗੀ ਗਈ ਤਾਂ AIG ਸਾਹਿਬ ਰਿਪੋਰਟ ਭੇਜਦੇ ਆ। ਉਹ ਸਾਰਾ ਜ਼ਿਕਰ ਕਰਦੇ ਆ, ਪਰ ਇੱਕ ਗੱਲ ਲਿਖਦੇ ਨਹੀਂ ਕਿ ਟਰੈਪ ਸਾਡਾ ਫੇਲ ਹੋ ਗਿਆ ਸੀ। ਉਹ ਕਹਿੰਦੇ ਆ ਜੀ ਮਾਮਲਾ ਪੈਂਡਿੰਗ ਹੈ। ਪੈਂਡਿੰਗ ਇਸ ਕਰਕੇ ਹੈ ਕਿ ਉਹ ਸੁਨੀਤਾ ਕਥੂਰੀਆ ਨੇ ਜੇਲ੍ਹ ਚੋਂ ਸਾਨੂੰ ਕਿਹਾ ਕਿ ਇਹ ਜਿਹੜੇ ਆਡੀਓ ਤੇ ਵੀਡੀਓ ਰਿਕਾਰਡਿੰਗਸ ਨੇ, ਇਹਦੇ ਵਿੱਚ ਮੇਰੀ ਆਵਾਜ਼ ਹੈ ਨਹੀਂ।
ਤੇ ਮੈਂ ਪੰਜਾਬੀ ਜਾਣਦੀ ਘੱਟ ਹਾਂ, ਤੇ ਫਿਰ ਇਹ ਜਿਹੜੀ ਸ਼ਿਕਾਇਤ ਆ ਤੁਸੀਂ ਮੇਰੀ ਅਜੇ ਪੈਂਡਿੰਗ ਰੱਖੋ, ਜਦੋਂ ਮੈਂ ਬਾਹਰ ਆ ਗਈ ਫੇਰ ਮੈਂ ਬੋਲੂੰਗੀ। ਫੇਰ ਵਿਜੀਲੈਂਸ ਬਿਊਰੋ ਕਹਿੰਦੀ ਹੈ ਜੀ ਅਸੀਂ ਪੈਂਡਿੰਗ ਰੱਖੀ ਹੋਈ ਆ। ਨਾਲ ਲਿਖਦੇ ਆ ਏਆਈਜੀ ਸਾਹਿਬ ਕਿ ਜੁਰਮ ਬਣਦਾ ਨਹੀਂ ਕਿਉਂਕਿ ਉਹਨੇ ਆਪਣੇ ਬਿਆਨ ਤੋਂ ਮੁੱਕਰ ਗਈ, ਤੇ ਫੇਰ ਇਸ ਕਰਕੇ ਪਰਚਾ ਦਰਜ ਹੋਣਾ ਚਾਹੀਦਾ ਨਹੀਂ। ਅੱਗੇ ਜੱਜ ਸਾਹਿਬ ਸਵਾਲ ਕਰਦੇ ਆਪਣੇ ਆਦੇਸ਼ 'ਚ ਕਿ ਵਿਜੀਲੈਂਸ ਬਿਊਰੋ ਤੋਂ ਇਹ ਤਾਂ ਮੈਂ ਪੁੱਛਿਆ ਹੀ ਨਹੀਂ ਕਿ ਜੁਰਮ ਬਣਦਾ ਨਹੀਂ ਬਣਦਾ, ਅਫੈਂਸ ਕਮਿਟ ਹੋਇਆ ਨਹੀਂ ਹੋਇਆ। ਜਦੋਂ ਮੈਂ ਪੁੱਛਿਆ ਨਹੀਂ, ਮੈਨੂੰ ਦੱਸਦੇ ਕਿਉਂ ਨੇ? ਦੋਸਤੋ, ਕੁਝ ਹਾਸਾ ਜਿਹਾ ਵੀ ਆਉਂਦਾ ਨਾਲ ਨਾਲ, ਸਾਨੂੰ ਤਾਂ ਸ਼ੱਕ ਜਿਹਾ ਖੜਾ ਹੋ ਗਿਆ ਸੁੰਦਰ ਸ਼ਾਮ ਅਰੋੜੇ ਦੀ ਗ੍ਰਿਫਤਾਰੀ ਬਾਰੇ। ਉਸ ਕਹਾਣੀ ਤੇ ਵੀ ਸ਼ੱਕ ਪੈਦਾ ਹੋ ਗਿਆ ਜਦੋਂ ਇਹੋ ਜਿਹੀਆਂ ਗੱਲਾਂ ਵਿਜੀਲੈਂਸ ਬਿਊਰੋ ਦੇ ਇਹੀ ਖਾਸ ਅਧਿਕਾਰੀ ਕਰਨ, ਤੇ ਫੇਰ ਪਤਾ ਨਹੀਂ ਉਹ ਕਹਾਣੀ ਕਿੰਨੀ ਕੁ ਸੱਚੀ ਸੀ, ਕਿੰਨੀ ਕੁ ਝੂਠੀ ਸੀ, ਉੱਪਰਲੀ ਤਹਿ ਤੇ ਕੀ ਸੀ ਤੇ ਹੇਠਲੀ ਤਹਿ ਤੇ ਕੀ ਸੀ, ਕੋਈ ਨਹੀਂ ਜਾਣਦਾ ਗੁਰੂ ਮਹਾਰਾਜ ਤੋਂ ਸਿਵਾ। ਐਡੀਸ਼ਨਲ ਸੈਸ਼ਨ ਜੱਜ ਸੰਦੀਪ ਸਿੰਗਲਾ ਆਖਰ ਚ ਕਹਿੰਦੇ ਆਪਣੇ ਆਦੇਸ਼ 'ਚ ਕਿ ਇਸ ਮਾਮਲੇ 'ਚ ਸੈਂਕਸ਼ਨ ਲੈਣ ਦੇ ਕੋਈ ਲੋੜ ਨਹੀਂ। ਇੱਕ ਧਾਰਾ ਹੁੰਦੀ ਹੈ 197 CrPC, ਉਸ ਜਿਹੜੀ ਸਰਕਾਰੀ ਮੁਲਾਜ਼ਮ ਉਹਦੇ ਹੇਠ ਸ਼ੈਲਟਰ ਲੈ ਲੈਂਦੇ। ਕਹਿੰਦੀ ਇਹਦੀ ਲੋੜ ਕੋਈ ਨਹੀਂ ਕਿਉਂਕਿ ਉਹ ਜੱਜਮੈਂਟਾਂ ਦੱਸਦੇ ਆ ਦੋ ਜਿਹੜੀਆਂ ਸੁਪਰੀਮ ਕੋਰਟ ਦੀਆਂ ਨੇ। ਉਹ ਕਹਿੰਦੇ ਆ ਕਿ ਜਦੋਂ ਸਰਕਾਰੀ ਮੁਲਾਜ਼ਮ ਦੇ ਇਹੋ ਜਿਹੇ ਮਾਮਲੇ ਦਾ ਲਿੰਕ ਡਿਸਚਾਰਜ ਆਫ ਡਿਊਟੀ ਦੇ ਨਾਲ ਨਾ ਹੋਵੇ ਤਾਂ ਫਿਰ 197 CrPC ਧਾਰਾ ਤਹਿਤ ਸਰਕਾਰ ਤੋਂ ਮਨਜ਼ੂਰੀ ਯਾਨੀ ਕਿ ਸੈਂਕਸ਼ਨ ਲੈਣ ਦੀ ਲੋੜ ਨਹੀਂ। DGP ਨੂੰ ਹਦਾਇਤ ਕਰਦੇ ਆ ਕਿ ਤੁਸੀਂ ਤਫਤੀਸ਼ ਕਰੋ, ਹਿਰਾਸਤ ਚ ਲਓ, ਪਰਚਾ ਦਰਜ ਕਰੋ। ਪਰਚਾ ਦਰਜ ਕਰਨਾ ਇਸ ਕਰਕੇ ਜ਼ਰੂਰੀ ਆ, ਅਗਲੀ ਤਫਤੀਸ਼ ਕਰਨੀ ਇਸ ਕਰਕੇ ਜ਼ਰੂਰੀ ਆ ਕਿਉਂਕਿ ਵੌਇਸ ਸੈਂਪਲ ਲੈ ਕੇ ਪੁਸ਼ਟੀ ਹੋਣੀ ਆ। ਸਬੂਤ ਕਾਫੀ ਪਲਕ ਦੇਵ ਕੋਲ ਮੌਜੂਦ ਨੇ, ਜੱਜ ਸਾਹਿਬ ਲਿਖਦੇ ਆ, ਪਰ ਉਹਨਾਂ ਦੇ ਵੌਇਸ ਸੈਂਪਲ ਲੈ ਕੇ ਤਸਦੀਕ ਹੋਣੀ ਹੈ ਤੇ ਟੈਕਨੀਕਲੀ ਤੇ ਲੀਗਲੀ ਅਦਾਲਤ ਦੇ ਵਿੱਚ ਪੇਸ਼ ਕਰਨ ਯੋਗ ਉਹ ਸਾਰਾ ਕੁਝ ਕਰਨਾ। ਤੇ ਅੱਗੇ ਜੱਜ ਸਾਹਿਬ ਲਿਖਦੇ ਆ ਕਿ ਜਿਹੜੀ ਤਫਤੀਸ਼ ਕਰਨੀ ਹੈ ਉਹ SP rank ਤੋਂ ਹੇਠਲਾ ਅਫਸਰ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਇੰਸਪੈਕਟਰ ਦੇ ਵਿਰੁੱਧ ਮਾਮਲਾ, ਯਾਨੀ ਕਿ SP ਕਰੇ, SSP, DIG, IG ਕਰੇ, ਹੇਠਾਂ ਕੋਈ ਨਾ ਕਰੇ। ਪੰਜਾਬ ਦਸਤਾਵੇਜ਼ ਨੇ ਜੱਜ ਸਾਹਿਬ ਦੇ ਹੁਕਮ ਅਤੇ ਉਸ ਤੋਂ ਪੈਦਾ ਹੋਏ ਸਵਾਲ ਪੰਜਾਬ ਪੁਲਿਸ ਦੇ DGP ਗੌਰਵ ਯਾਦਵ ਤੱਕ ਪਹੁੰਚਾ ਦਿੱਤੇ ਨੇ ਤੇ ਪੰਜਾਬ ਦਸਤਾਵੇਜ਼ ਨੇ ਸਾਰਾ ਮਾਮਲਾ ਆਪਣੇ ਸਵਾਲਾਂ ਦੇ ਨਾਲ ਵਿਜੀਲੈਂਸ ਬਿਊਰੋ ਚੀਫ ਵਰਿੰਦਰ ਸ਼ਰਮਾ ਨੂੰ ਵੀ ਪਹੁੰਚਾ ਦਿੱਤੇ ਨੇ। ਹੁਣ ਸਮਾਂ ਦੱਸੇਗਾ ਕਿ ਇਸ ਤੇ ਕਾਰਵਾਈ ਹੁੰਦੀ ਕੀ ਆ। ਸਾਡਾ ਕੰਮ ਬਿਨਾਂ ਡਰ ਭਉ ਲੋਕਾਂ ਦੇ ਨਾਲ ਖੜਨਾ, ਉਹਨਾਂ ਦੀ ਆਵਾਜ਼ ਉੱਪਰ ਸਰਕਾਰ ਤੱਕ ਤੇ ਸਮਾਜ ਤੱਕ ਪਹੁੰਚਾਉਣਾ।
ਤੇ ਉਹ ਕੰਮ ਅਸੀਂ ਇਸ ਖਬਰ ਦੇ ਵਿੱਚ ਕੀਤਾ। ਸਾਨੂੰ ਇਹ ਵੀ ਕਹਿਣਾ ਚਾਹੀਦਾ ਇੱਥੇ ਕਿ ਸਾਨੂੰ ਇਨਸਪੀਰੇਸ਼ਨ ਮਿਲਦੀ ਆ, ਜਿਵੇਂ ਇਲੈਕਟਰਲ ਬੌਂਡਸ ਤੇ ਰਿਪੋਰਟਿੰਗ ਕਰ ਰਹੇ ਨੇ ਕੁਝ ਸੋਸ਼ਲ ਮੀਡੀਆ ਤੇ ਚੈਨਲ, ਹਿੰਮਤ ਆਉਂਦੀ ਆ ਕਿ ਸੱਚਾਈ ਨਾਲ ਖੜਨ ਵਾਲੇ ਪੱਤਰਕਾਰ ਦਿੱਲੀ 'ਚ ਵੀ ਬੈਠੇ ਨੇ। ਤੇ ਹੁਣ ਅਸੀਂ ਚਾਹੁੰਦੇ ਹਾਂ ਤੁਹਾਡੇ ਤੋਂ ਇਜਾਜ਼ਤ। ਰੱਬ ਰਾਖਾ ਸਭ ਦਾ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।